ਇਹਦਾ ਜਿਹੜਾ ਪ੍ਰੋਗਰਾਮ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਨੀਤ ਖੁਰਾਨਾ ਸਾਹਿਬ ਤੇ ਇੱਥੇ ਹਾਜ਼ਰ ਸਾਰੇ ਪਤਵੰਤੇ ਐਮਸੀ ਸਾਹਿਬਾਨ, ਜ਼ਿਲ੍ਹੇ ਦੇ ਨਸ਼ਾ ਵਿਰੁੱਧ ਜਿਹੜੇ ਕੋਆਰਡੀਨੇਟਰਸ ਬਣਾਏ ਨੇ ਹਲਕਾ ਚਮਕੌਰ ਸਾਹਿਬ ਦੇ, ਤੇ ਹੋਰ ਜਿੰਨੇ ਵੀ ਯੂਥ ਤੇ ਬੱਚੇ, ਉਹਨਾਂ ਦੇ ਸਕੂਲ ਦੇ ਟੀਚਰਸ, ਸਾਰਿਆਂ ਦਾ ਬੜਾ ਧੰਨਵਾਦ ਕਰਦਾ। ਇਹ ਮਾਨਯੋਗ ਪੰਜਾਬ ਸਰਕਾਰ ਤੇ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਇੱਕ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਅੱਜ ਜੋ ਅਸੀਂ ਕਰਾਇਆ ਉਹ ਹੈਗਾ ਰਨ ਫਾਰ ਯੂਨਿਟੀ। ਤੇ ਇਹਦੇ ਵਿੱਚ ਅਸੀਂ ਸਕੂਲ ਦੇ ਬੱਚੇ, ਲੋਕਲ ਯੂਥ, ਐਮਸੀ ਸਾਹਿਬਾਨ, ਯੂਥ ਕੋਆਰਡੀਨੇਟਰਸ, ਉਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਸੀ, ਜਿਹੜੇ ਬੜੇ ਹੁੰਮ ਆ ਕੇ ਇੱਥੇ ਪਹੁੰਚੇ ਤੇ ਉਹਨਾਂ ਦਾ ਅੱਜ ਅਸੀਂ 1.5 ਤੋਂ 2 ਕਿਲੋਮੀਟਰ ਦਾ ਰਨ ਕਰਵਾਇਆ। ਇਹ ਜਿਹੜਾ ਇੱਕ ਪ੍ਰੋਗਰਾਮ ਇਹ 28 ਤਰੀਕ ਤੋਂ ਸ਼ੁਰੂ ਹੋ ਗਿਆ ਸੀਗਾ। ਇਹਦੇ ਵਿੱਚ ਪਹਿਲਾਂ ਅਸੀਂ ਅਲੱਗ-ਅਲੱਗ ਸਕੂਲ ਦੇ ਬੱਚਿਆਂ ਨੂੰ ਥਾਣੇ ਦੇ ਵਿਜ਼ਿਟ ਕਰਵਾਏ, ਉਹਨਾਂ ਨੂੰ ਸਾਰਾ ਥਾਣੇ ਦੇ ਕੰਮਕਾਜ ਬਾਰੇ ਤੇ ਸਾਂਝ ਕੇਂਦਰ ਦੇ ਕੰਮਕਾਜ ਬਾਰੇ, ਉਸ ਸੰਬੰਧੀ ਡਿਟੇਲ ਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਨਾਂ ਨੂੰ ਦੱਸਿਆ ਕਿ ਪੁਲਿਸ ਤੋਂ ਡਰਨ ਦੀ ਲੋੜ ਨਹੀਂ, ਪੁਲਿਸ ਤੁਹਾਡੇ ਲਈ ਹੈ, ਤੁਹਾਡੀ ਸੁਰੱਖਿਆ ਲਈ ਹੈ। ਇਹ ਇੱਕ ਤੁਹਾਡੇ ਮਿੱਤਰ ਵਾਂਗ ਤੁਹਾਡੇ ਨਾਲ, ਜਦੋਂ ਤੱਕ ਤੁਸੀਂ ਕਿਸੇ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਨਹੀਂ ਪੈਂਦੇ। ਜੇਕਰ ਤੁਸੀਂ ਕ੍ਰਾਈਮ ਕਰਦੇ ਹੋ ਤਾਂ ਤੁਹਾਡੇ ਖਿਲਾਫ ਕੀ ਕਾਰਵਾਈ ਹੋ ਸਕਦੀ ਹੈ। ਤੇ ਮੋਟਰ ਵਹੀਕਲ ਐਕਟ ਬਾਰੇ ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਟ੍ਰੈਫਿਕ ਰੂਲਸ ਬਾਰੇ ਸਮਝਾਇਆ ਸਾਡੇ ਟ੍ਰੈਫਿਕ ਦੇ ਇੰਚਾਰਜ ਨੇ। ਤੇ ਇਹਦੇ ਨਾਲ ਸਾਨੂੰ ਬੜਾ ਇਹ ਅੱਛਾ ਲੱਗਿਆ ਕਿ ਬੱਚਿਆਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਸਿੱਖਿਆ ਤੇ ਇਹ ਬੜਾ ਸ਼ਲਾਘਾਯੋਗ ਕੰਮ ਹੈ ਪੰਜਾਬ ਸਰਕਾਰ ਤੇ ਸਾਡੇ ਪੰਜਾਬ ਪੁਲਿਸ ਦੇ ਆਫੀਸਰਸ ਦਾ। ਤੇ ਮੈਂ ਇਹਦੀ ਸ਼ਲਾਘਾ ਕਰਦਾ। ਤੇ ਅੱਜ ਇਹ ਜਿਹੜੇ ਰਨ ਫਾਰ ਯੂਨਿਟੀ ਹੈ, ਉਹ ਅੱਜ ਥਾਣੇ ਦੇ ਵਿੱਚ ਅਸੀਂ ਕੰਪਲੀਟ ਕਰਵਾਈ ਹੈ। ਥੀਮ ਪਾਰਕ ਤੋਂ ਸ਼ੁਰੂ ਕੀਤੀ ਸੀ। ਉੱਥੇ ਮਾਨਯੋਗ ਡੀਐਸਪੀ ਸਰਦਾਰ ਮਨਜੀਤ ਸਿੰਘ ਔਲਖ ਤੇ ਐਸਡੀਐਮ ਸਰਦਾਰ ਅਮਰੀਕ ਸਿੰਘ ਸਿੱਧੂ ਸਾਹਿਬ ਨੇ ਇਹਨੂੰ ਸ਼ੁਰੂ ਕੀਤਾ ਤੇ ਇਹ ਪ੍ਰੋਗਰਾਮ ਬੜਾ ਵਧੀਆ ਅੱਜ ਖਤਮ ਹੋਇਆ। ਤੇ ਤੁਹਾਡਾ ਵੀ ਧੰਨਵਾਦ ਇੱਥੇ ਆਉਣ ਤੇ ਤੇ ਇਸ ਬਾਰੇ ਜਾਣਕਾਰੀ
ਸਰ, ਪ੍ਰਾਈਜ਼ ਵੀ ਦਿੱਤੇ ਗਏ ਆ ਬੱਚਿਆਂ ਨੂੰ?
ਹਾਂਜੀ, ਜਿਹੜੇ ਸਾਡੇ ਵੱਲੋਂ ਕੁਝ ਬਣਦਾ ਪ੍ਰਾਈਜ਼ ਸੀਗਾ, ਅਸੀਂ ਆਪਣੇ ਤੌਰ ਤੇ ਇਹ ਰੱਖਿਆ ਸੀ ਤੇ ਨਾਲ ਇੱਕ ਰਿਫਰੈਸ਼ਮੈਂਟ ਸੀਗੀ, ਉਹ ਬੱਚੇ ਤੇ ਜਿਹੜੇ ਵੀ ਯੂਥ ਜਿਹੜੇ ਨੇ ਰਨਿੰਗ ਕੀਤੀ ਆ, ਉਹਨਾਂ ਸਾਰਿਆਂ ਨੂੰ ਦਿੱਤੀ ਗਈ ਹੈ।
ਠੀਕ ਹੈ ਸਰ, thank you. ਹਾਂਜੀ ਵਰਮਾ ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਜੀ ਪੰਜਾਬ ਪੁਲਿਸ ਵੱਲੋਂ, ਕਿੱਦਾਂ ਦਾ ਦੇਖਦੇ ਹੋ ਤੁਸੀਂ ਇਹਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ run for unity Punjab police ਵੱਲੋਂ ਸਾਡੇ ਮਾਨਯੋਗ ਐਸਐਸਪੀ ਰੂਪਨਗਰ ਖੁਰਾਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਚਮਕੌਰ ਸਾਹਿਬ ਦੇ ਡੀਐਸਪੀ ਸਾਹਿਬ ਮਨਜੀਤ ਸਿੰਘ ਜੀ ਔਲਖ ਅਤੇ ਥਾਣਾ ਚਮਕੌਰ ਸਾਹਿਬ ਦੇ ਸਾਡੇ ਐਸਐਚਓ ਸਾਹਿਬ ਗੁਰਪ੍ਰੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚੇ ਆ ਜਿਹੜੇ ਉਹ ਬੁਲਾਏ ਗਏ ਔਰ ਬੱਚਿਆਂ ਤੋਂ ਬਿਨਾਂ ਜਿਹੜੇ ਸ਼ਹਿਰ ਦੇ ਕੁਝ ਐਮਸੀ ਸਾਹਿਬਾਨ ਅਤੇ ਹੋਰ ਮੋਹਤਬਰ ਸਾਹਿਬਾਨ ਅਤੇ ਸਾਡੇ ਯੂਥ ਕੋਆਰਡੀਨੇਟਰ ਆ ਜਿਹੜੇ, ਉਹ ਵੀ ਇਸ ਦੇ ਵਿੱਚ ਸ਼ਾਮਲ ਹੋਏ। ਅਤੇ ਇਹ ਜਿਹੜਾ ਪ੍ਰੋਗਰਾਮ ਹੈ, ਇਹ 28 ਅਕਤੂਬਰ ਤੋਂ ਚੱਲ ਰਿਹਾ ਹੈ, ਕਿਉਂਕਿ ਇਹ ਬੱਚਿਆਂ ਨੂੰ ਬੁਲਾ ਕੇ ਸਾਡੇ ਮਾਨਯੋਗ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ ਪਹਿਲਾਂ ਵੀ ਬੱਚਿਆਂ ਨੂੰ ਵੱਖ-ਵੱਖ ਥਾਣਿਆਂ ਦਾ ਦੌਰਾ ਕਰਾਇਆ ਅਤੇ ਲੋਕਾਂ ਦੇ ਨਾਲ ਇਹਨਾਂ ਦਾ ਮਿਲਵਰਤਨ ਕਰਾਇਆ, ਤਾਂ ਕਿ ਲੋਕਾਂ ਦੇ ਅਤੇ ਬੱਚਿਆਂ ਦੇ ਦਿਲਾਂ ਦੇ ਵਿੱਚ ਜੋ ਪੁਲਿਸ ਦਾ ਭੈ ਹੈ, ਡਰ ਹੈ, ਉਹ ਨਿਕਲ ਸਕੇ ਅਤੇ ਬੱਚੇ ਆ ਜਿਹੜੇ ਹਰ ਪੱਖੋਂ ਤੰਦਰੁਸਤੀ ਅਤੇ ਸਰੀਰਕ ਤੌਰ ਦੇ ਉੱਤੇ ਅਤੇ ਮਾਨਸਿਕ ਤੌਰ ਦੇ ਉੱਤੇ ਉਹ ਤੰਦਰੁਸਤ ਰਹਿਣ। ਇਹ ਜਿਹੜੀ ਘੱਟੋ ਘੱਟ 1.5-2 ਕਿਲੋਮੀਟਰ ਦੀ ਅੱਜ ਜਿਹੜੀ ਰੇਸ ਹੈ, ਉਹ ਸਾਡੇ ਮਾਨਯੋਗ ਮਨਜੀਤ ਸਿੰਘ ਜੀ ਔਲਖ ਡੀਐਸਪੀ ਸਾਹਿਬ ਅਤੇ ਥਾਣਾ ਮੁਖੀ ਐਸਐਚਓ ਸਾਹਿਬ ਗੁਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਥੀਮ ਪਾਰਕ ਤੋਂ ਸ਼ੁਰੂ ਕੀਤੀ ਗਈ ਅਤੇ 1.5-2 ਕਿਲੋਮੀਟਰ ਬਾਜ਼ਾਰਾਂ ਦੇ ਵਿੱਚ ਨੂੰ ਹੁੰਦੇ ਹੋਏ ਥਾਣਾ ਚਮਕੌਰ ਸਾਹਿਬ ਦੇ ਵਿੱਚ ਆ ਕੇ ਸਮਾਪਤ ਹੋਈ। ਮੈਂ ਇਸ ਯੂਨਿਟੀ ਦੀ, ਜੋ ਇਹਨਾਂ ਨੇ, ਪੰਜਾਬ ਪੁਲਿਸ ਨੇ ਇਹ ਪ੍ਰੋਗਰਾਮ ਉਲੀਕਿਆ ਹੈ, ਪੰਜਾਬ ਸਰਕਾਰ ਨੇ ਪ੍ਰੋਗਰਾਮ ਉਲੀਕਿਆ ਹੈ, ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ ਹਮੇਸ਼ਾ ਹੋਣੇ ਚਾਹੀਦੇ ਹੈ, ਤਾਂ ਜੋ ਲੋਕਾਂ ਦੇ ਦਿਲਾਂ ਦੇ ਵਿੱਚੋਂ ਪੁਲਿਸ ਦਾ ਜਿਹੜਾ ਡਰ ਭੈ ਨਿਕਲ ਸਕੇ ਅਤੇ ਹਰ ਪੱਖ ਤੋਂ ਪੁਲਿਸ ਅਤੇ ਜੋ ਆਮ ਪਬਲਿਕ ਹੈ ਜਾਂ ਬੱਚੇ, ਉਹ ਪੁਲਿਸ ਦਾ ਸਹਿਯੋਗ ਦੇ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।